ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ, ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ।
ਨਹੀਂ ਭੁੱਲਣਾ ਵਿਛੋੜਾ ਤੇਰਾ, ਸਾਰੇ ਦੁੱਖ ਭੁੱਲ ਜਾਣਗੇ ਬੱਲਿਆ ਬੱਲਿਆ, ਉਹ ਤੂੰ ਸਾਨੂੰ ਬਿਨ ਦੱਸਿਓ ਹੀ ਤੁਰ ਚੱਲਿਆ।
ਤੰਦ ਤੱਕਲੇ ਤੇ ਰੋਣ ਵਿਚਾਰੇ ਨੀ ਚਰਖਾ ਬੋਲ ਪਿਆ, ਕਿਤੇ ਸੁਣ ਅੱਲ੍ਹੜੇ ਮੁਟਿਆਰੇ ਨੀ ਚਰਖਾ ਬੋਲ ਪਿਆ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਦੇ ਇਸ ਐਪੀਸੋਡ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬੀ ਦੇ ਨਾਮਵਰ ਗਾਇਕ ਦਿਲਸ਼ਾਦ ਅਖਤਰ ਜੀ ਨੂੰ ਲੈ ਕੇ। ਉਹ ਗਾਇਕ ਜਿਨ੍ਹਾਂ ਦੀ ਆਵਾਜ਼ ਇੰਨੀ ਖੂਬਸੂਰਤ ਸੀ ਕਿ ਪੰਛੀ ਵੀ ਆਪਣੀ ਪਰਵਾਜ਼ ਭੁੱਲ ਜਾਂਦੇ ਨੇ। ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਦਰਦ ਸੀ, ਬੈਰਾਗ ਸੀ। ਅੱਜ ਗੱਲਬਾਤ ਕਰਨ ਜਾ ਰਹੇ ਹਾਂ ਉਹਨਾਂ ਦੀ ਗਾਇਕੀ ਨੂੰ ਲੈ ਕੇ ਔਰ ਪੁਲਿਸ ਅਫਸਰ ਨੇ ਕਿਸ ਗੀਤ ਦੀ ਡਿਮਾਂਡ ਕੀਤੀ ਸੀ, ਦਿਲਸ਼ਾਦ ਅਖਤਰ ਨੇ ਕਿਉਂ ਇਨਕਾਰ ਕੀਤਾ ਹੈ, ਆਪਣੀ ਤੋਹੀਨ ਸਮਝ ਕੇ ਪੁਲਿਸ ਅਫਸਰ ਨੇ ਆਖਰ ਕਿਉਂ ਗੋਲੀ ਮਾਰੀ। ਇਸ ਸਾਰੀ ਘਟਨਾ ਨੂੰ ਲੈ ਕੇ ਅੱਜ ਦੇ ਐਪੀਸੋਡ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਦਿਲਸ਼ਾਦ ਅਖਤਰ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਔਰ ਉਹਨਾਂ ਦੇ ਜਿੰਨੇ ਵੀ ਹੁਣ ਤੱਕ ਦੇ ਗੀਤ ਨੇ ਉਹਨਾਂ ਨੂੰ ਬਹੁਤ ਪਿਆਰ ਤੇ ਬੜਾ ਸਤਿਕਾਰ ਦਿੱਤਾ ਜਾ ਰਿਹਾ ਹੈ। ਲੇਕਿਨ ਉਹ ਆਵਾਜ਼ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੇ ਗਾਏ ਹੋਏ ਗੀਤ ਅੱਜ ਵੀ ਆਹੇ ਬਗਾਹੇ ਜਦੋਂ ਅਸੀਂ ਆਉਂਦੇ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੇ ਕੰਨਾਂ ਦੇ ਵਿੱਚ ਉਹਨਾਂ ਦੇ ਗਾਏ ਹੋਏ ਗੀਤ ਜ਼ਰੂਰ ਆਉਂਦੇ ਨੇ। ਮੈਂ ਥੋੜਾ ਜਿਹਾ ਬਚਪਨ ਦੇ ਵੱਲ ਜਾ ਰਿਹਾ ਦਿਲਸ਼ਾਦ ਅਖਤਰ ਜੀ ਦੇ, ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਾਲਿਦ ਜਿਹੜੇ ਉਹਨਾਂ ਦਾ ਨਾਮ ਸੀ ਕੀੜੇ ਖਾਨ ਸ਼ਕੀਲ ਸਾਹਿਬ, ਜਿਹੜੇ ਕਿ ਖੁਦ ਬਾਕਮਾਲ ਕਿਸਮ ਦੇ ਸੰਗੀਤ, ਆਵਾਜ਼ ਦੇ ਬਹੁਤ ਮਿਠਾਸ, ਔਰ ਕਿਉਂਕਿ ਜਦੋਂ ਪਰਿਵਾਰ ਦੇ ਵਿੱਚੋਂ ਸੰਗੀਤ ਦੀ ਖੁਸ਼ਬੂ ਆਉਂਦੀ ਹੋਵੇ, ਗੱਲਾਂ ਬਾਤਾਂ 'ਚ ਹਰ ਵਕਤ ਸੰਗੀਤ ਦਾ ਜ਼ਿਕਰ ਹੋਵੇ ਤਾਂ ਬੱਚਿਆਂ ਤੇ ਆਟੋਮੈਟਿਕਲੀ ਜਿਹੜਾ ਪ੍ਰਭਾਵ ਹੈ ਉਹ ਸੰਗੀਤ ਦਾ ਪੈਂਦਾ ਹੈ। ਔਰ ਦੱਸਿਆ ਜਾ ਰਿਹਾ ਕਿ ਜਿਸ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਕੋਟ ਕਪੂਰੇ ਦੇ ਨਜ਼ਦੀਕ ਹੈ ਪਿੰਡ ਗਿਲਜ਼ੇ, ਗਿਲਜ਼ੇ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਔਰ ਦੱਸਿਆ ਜਾ ਰਿਹਾ ਕਿ ਦਿਲਸ਼ਾਦ ਅਖਤਰ ਹੋਣੀ ਚਾਰ ਭੈਣ ਭਰਾ ਸਨ, ਜਿਨ੍ਹਾਂ ਵਿੱਚ ਉਹਨਾਂ ਦੀ ਸਭ ਤੋਂ ਵੱਡੀ ਭੈਣ ਵੀਰਪਾਲ ਕੌਰ, ਛੋਟਾ ਭਰਾ ਗੁਰਦਿੱਤਾ ਔਰ ਇਹਨਾਂ ਤੋਂ ਇਲਾਵਾ ਮਨਪ੍ਰੀਤ ਕੌਰ ਅਖਤਰ। ਮਨਪ੍ਰੀਤ ਕੌਰ ਅਖਤਰ ਜਿਹੜੇ ਮਤਲਬ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਵਿੱਚ, ਹਿੰਦੀ ਫਿਲਮਾਂ ਵਿੱਚ ਆਪਣੀ ਆਵਾਜ਼ ਦਾ ਜਿਹੜਾ ਜਾਦੂ ਉਹ ਬਖੇਰਿਆ ਹੈ। ਔਰ ਮਨਪ੍ਰੀਤ ਅਖਤਰ ਜੀ ਦਾ ਨਾਮ ਆਉਂਦੇ ਸਾਰ ਹੀ ਸਾਡੇ ਜ਼ਿਹਨ ਦੇ ਵਿੱਚ ਇੱਕ ਸੰਗੀਤ ਦਾ ਬਹੁਤ ਹੀ ਖੂਬਸੂਰਤ ਖਜ਼ਾਨਾ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਂਦਾ ਹੈ। ਦਿਲਸ਼ਾਦ ਅਖਤਰ ਜੀ ਦਾ ਜ਼ਿਕਰ ਉਹਨਾਂ ਤੋਂ ਬਾਅਦ ਮਤਲਬ ਸਭ ਤੋਂ ਛੋਟੇ ਦੱਸੇ ਜਾ ਰਹੇ ਨੇ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ। ਔਰ ਦੋਸਤੋ, ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਇਹ ਚਾਹੁੰਦਾ ਕਿ ਸੰਗੀਤ ਦੀ ਜਿਵੇਂ ਵਿੱਦਿਆ ਜਿਹੜੀ ਹੈ, ਸੰਗੀਤ ਦੇ ਜਿਹੜੇ ਗੁਰ ਹੈ, ਉਹ ਦਿਲਸ਼ਾਦ ਅਖਤਰ ਜੀ ਨੇ ਕੋਟਕਪੂਰੇ ਤੋਂ ਹੀ ਸਿੱਖੇ ਨੇ ਔਰ ਉਸ ਤੋਂ ਬਾਅਦ ਮੰਜ਼ਲ ਬਾ ਮੰਜ਼ਲ ਉਹ ਅੱਗੇ ਵਧਦੇ ਗਏ। ਔਰ ਦਿਲਸ਼ਾਦ ਅਖਤਰ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਗਾਇਆ ਵੀ ਹੈ, ਖਾਸ ਕਰਕੇ ਜਦੋਂ ਪੰਜਾਬੀ ਦੇ ਮਹਾਨਾਇਕ, ਪੰਜਾਬੀ ਦੇ ਬਹੁਤ ਵਧੀਆ ਕਲਾਕਾਰ ਵਰਿੰਦਰ ਵਰਿੰਦਰ ਜੀ ਦਾ ਕਤਲ ਹੋਇਆ, ਉਸ ਨੂੰ ਉਹਨਾਂ ਨੂੰ ਮਾਰਿਆ ਗਿਆ, ਉਸ ਦੇ ਵਿਛੋੜੇ ਦੇ ਵਿੱਚ ਜੋ ਦਿਲਸ਼ਾਦ ਅਖਤਰ ਜੀ ਨੇ ਬਤੌਰ ਸ਼ਰਧਾਂਜਲੀ ਦੇ ਰੂਪ ਵਿੱਚ ਗੀਤ ਗਾਇਆ, ਨਹੀਂ ਉਹ ਭੁੱਲਣਾ ਵਿਛੋੜਾ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਅੱਜ ਵੀ ਜਦੋਂ ਉਸ ਗੀਤ ਨੂੰ ਆਪਾਂ ਸੁਣਦੇ ਹਾਂ ਤਾਂ ਸੱਚਮੁੱਚ ਮਾਹੌਲ ਜਿਹੜਾ ਹੈ ਉਹ ਭਾਵੁਕ ਹੋ ਜਾਂਦਾ ਹੈ, ਕਿਉਂਕਿ ਨਹੀਂ ਉਹ ਭੁੱਲਣਾ ਵਿਛੋੜਾ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਵਰਿੰਦਰ ਇੱਕ ਉਹ ਪੰਜਾਬੀ ਫਿਲਮਾਂ ਦੇ ਨਾਯਾਬ ਹੀਰੇ ਸਨ ਜਿਨ੍ਹਾਂ ਨੇ ਬਹੁਤ ਅੱਛੀਆਂ ਅੱਛੀਆਂ ਫਿਲਮਾਂ ਦਿੱਤੀਆਂ ਨੇ, ਲੇਕਿਨ ਉਹ ਵੀ ਇਸ ਦੁਨੀਆ 'ਚ ਇਸ ਸਮੇਂ ਨਹੀਂ ਹੈ। ਔਰ ਦੂਜੇ ਪਾਸੇ ਜੇ ਆਪਾਂ ਗੀਤ ਗੀਤਾਂ ਦੀ ਗੱਲ ਕਰੀਏ, ਔਰ ਗੀਤ ਹੋਰ ਵੀ ਬਹੁਤ ਸਾਰੇ ਗਾਏ ਨੇ, ਮਨ ਵਿੱਚ ਵਸਣਾ, ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਹੋਰ ਵੀ ਬਹੁਤ ਸਾਰੇ ਗੀਤ ਨੇ, ਚਰਖਾ ਬੋਲ ਪਿਆ, ਜਿਨ੍ਹਾਂ ਨੂੰ ਅੱਜ ਵੀ ਆਪਾਂ ਸੁਣਦੇ ਹਾਂ ਤੇ ਮਾਸ਼ਾਅੱਲਾ ਸਾਨੂੰ ਇੰਜ ਲੱਗਦਾ ਹੈ ਕਿ ਦਿਲਸ਼ਾਦ ਅਖਤਰ ਜੀ ਸਾਡੇ ਆਲੇ ਦੁਆਲੇ ਹੀ ਇਸ ਗੀਤ ਨੂੰ ਗੁਣਗੁਣਾ ਰਹੇ ਹੋਣ। ਦਿਲਸ਼ਾਦ ਅਖਤਰ ਜੀ ਦੇ ਜਨਮ ਦੀ ਜੇ ਗੱਲ ਕਰੀਏ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਹੈ ਉਹ ਜਨਮ ਹੋਇਆ ਔਰ ਉਸ ਤੋਂ ਬਾਅਦ ਕਦਮ ਬ ਕਦਮ ਚੁੱਕਦੇ ਗਏ ਔਰ ਦੁਨੀਆ ਦੇ ਵਿੱਚ ਬਹੁਤ ਘੱਟ ਉਮਰ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਮਕਾਮ ਗਾਇਕੀ ਦੇ ਖੇਤਰ ਦੇ ਵਿੱਚ ਹਾਸਲ ਕੀਤਾ ਹੈ। ਔਰ ਉਹ ਜਿਹੜੀ ਘਟਨਾ, ਜਿਸ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ, ਉਹ ਜਿਹੜੀ ਇੱਕ ਘਟਨਾ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ ਔਰ ਜਿਸ ਪ੍ਰੋਗਰਾਮ ਦੇ ਵਿੱਚ ਦਿਲਸ਼ਾਦ ਅਖਤਰ ਦੇ ਮਤਲਬ ਗੋਲੀ ਮਾਰੀ ਗਈ ਸੀ ਇੱਕ ਪੁਲਿਸ ਆਫੀਸਰ ਵੱਲੋਂ, ਦੱਸਿਆ ਇਹੀ ਜਾ ਰਿਹਾ ਹੈ ਕਿ ਦਿਲਸ਼ਾਦ ਅਖਤਰ ਆਪਣਾ ਆਪਣੇ ਗੀਤ ਗਾ ਕੇ ਜਦੋਂ ਸਟੇਜ ਤੋਂ ਉਤਰਿਆ ਤਾਂ ਇੱਕ ਪੁਲਿਸ ਆਫੀਸਰ ਨੇ ਇੱਕ ਗੀਤ ਦੀ ਫਰਮਾਇਸ਼ ਕੀਤੀ, ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ। ਔਰ ਜਦੋਂ ਦਿਲਸ਼ਾਦ ਅਖਤਰ ਨੂੰ ਇਸ ਗੀਤ ਨੂੰ ਗਾਉਣ ਲਈ ਪੁਲਿਸ ਅਫਸਰ ਵੱਲੋਂ ਕਿਹਾ ਤਾਂ ਦਿਲਸ਼ਾਦ ਅਖਤਰ ਨੇ ਗੀਤ ਗਾਉਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਕਿਸੇ ਦਾ ਗਾਇਆ ਹੋਇਆ ਗੀਤ ਨਹੀਂ ਗਾਉਂਦਾ। ਕਿਤੇ ਨਾ ਕਿਤੇ ਪੁਲਿਸ ਆਫੀਸਰ ਨੇ ਆਪਣੀ ਤੋਹੀਨ ਸਮਝੀ ਔਰ ਉਸਨੇ ਗੋਲੀ ਮਾਰ ਕੇ ਉਸ ਦਿਲਸ਼ਾਦ ਅਖਤਰ ਨੂੰ ਇਸ ਦੁਨੀਆ ਤੋਂ ਹਮੇਸ਼ਾ ਲਈ ਖਤਮ ਕਰ ਦਿੱਤਾ ਹੈ। ਲੇਕਿਨ ਉਸ ਤੋਂ ਬਾਅਦ ਜੋ ਅੱਗੇ ਚੱਲਿਆ ਹੈ, ਲੇਕਿਨ ਇਸ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਉਹ ਸਿਤਾਰਾ ਗਾਇਕੀ ਦਾ ਜਿਸ ਦੀ ਗਾਇਕੀ ਦੇ ਵਿੱਚ ਇੱਕ ਦਰਦ ਸੀ, ਇੱਕ ਵਿਛੋੜਾ ਸੀ, ਇੱਕ ਇੱਕ ਮਤਲਬ ਕਹਿ ਸਕਦੇ ਹਾਂ ਕਿ ਪਰਿਵਾਰ ਦਾ ਪਿਆਰ ਸੀਗਾ। ਲੇਕਿਨ ਅੱਜ ਉਹ ਗੀਤ ਤਾਂ ਅਸੀਂ ਜ਼ਰੂਰ ਸੁਣਦੇ ਹਾਂ, ਪਰ ਫਿਜ਼ੀਕਲੀ ਦਿਲਸ਼ਾਦ ਅਖਤਰ ਨੂੰ ਆਪਾਂ ਨਹੀਂ ਦੇਖ ਸਕਦੇ। ਉਹਨਾਂ ਦੇ ਗਾਏ ਹੋਏ ਗੀਤਾਂ ਨੂੰ ਅੱਜ ਵੀ ਆਪਾਂ ਪਿਆਰ ਤੇ ਮੁਹੱਬਤ ਤੇ ਇੱਜ਼ਤ ਦਿੰਦੇ ਹਾਂ, ਪਰ ਦਿਲਸ਼ਾਦ ਅਖਤਰ ਫਿਜ਼ੀਕਲੀ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ। ਦੋਸਤੋ, ਇੰਨੀ ਕੁ ਜਾਣਕਾਰੀ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਔਰ ਅਗਲੇ ਐਪੀਸੋਡ ਵਿੱਚ ਕੋਸ਼ਿਸ਼ ਕਰਾਂਗੇ ਕਿ ਕਿਸੇ ਹੋਰ ਪਰਸਨੈਲਿਟੀ ਦੇ ਬਾਰੇ ਸਰਚ ਕਰ ਕਰਕੇ ਕੁਛ ਨਾ ਕੁਛ ਆਪ ਸਭ ਦੇ ਰੂਬਰੂ ਕੀਤਾ ਜਾਵੇਗਾ। ਉਦੋਂ ਤੱਕ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।